ਠੀਕ ਹੋ? ਹਾਂਜੀ, ਵਧੀਆ ਜੀ।
Thank you very much, thank you.
Doctor Simran ji.
ਚਲੋ ਉਧਰ ਚਲੀਏ।
ਦੋ ਮਿੰਟ ਲਾਉਣ।
ਤੁਸੀਂ ਸਾਰੇ ਜਣੇ ਇੱਥੇ ਇਕੱਠੇ ਹੋਏ ਹੋ। ਸਤਿਕਾਰਯੋਗ ਮੇਰੇ ਬਜ਼ੁਰਗ, ਸਤਿਕਾਰਯੋਗ ਮੇਰੀਆਂ ਮਾਵਾਂ ਭੈਣਾਂ, ਨੌਜਵਾਨ ਵੀਰ, ਇਸ ਪਿੰਡ ਦੇ ਰਜਵਾਲ ਦੇ ਸਰਪੰਚ ਸਾਹਿਬ, ਮੇੜਲ ਰਜਵਾਲ ਦੇ ਸਰਪੰਚ ਸਾਹਿਬ, ਸਾਡੀ ਆਮ ਆਦਮੀ ਪਾਰਟੀ ਦੇ ਬਲਾਕ ਦੇ ਪ੍ਰਧਾਨ ਸ਼ੰਭੂ ਦੱਤ ਜੀ, ਭੰਬੋਤਾੜ ਤੋਂ, ਹਾਜੀਪੁਰ ਤੋਂ, ਔਰ ਜਿਨ੍ਹਾਂ ਦੀ ਇਸ ਹਸਪੀਟਲ ਆਮ ਆਦਮੀ ਕਲੀਨਿਕ ਦੇ ਵਿੱਚ ਨਵੀਂ ਪੋਸਟਿੰਗ ਹੋਈ ਹੈ, ਡਾਕਟਰ ਸਿਮਰਨ, ਖੜੇ ਹੋ ਜਾਓ ਇੱਕ ਵਾਰੀ, ਦੱਸ ਦਿਓ ਡਾਕਟਰ ਜੀ। ਇਹ ਤੁਹਾਡੇ ਡਾਕਟਰ ਹੈ ਨਵੇਂ। ਔਰ ਸਾਡੀਆਂ ਦੋ ਭੈਣਾਂ ਹੋਰ ਨੇ, ਫਾਰਮਾਸਿਸਟ ਔਰ ਲੈਬ।
ਤੇ ਮੇਰੇ ਪਿੰਡਾਂ ਤੋਂ ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਓ, ਅੱਜ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਇਲਾਕੇ ਵਿੱਚ ਲੋਕਾਂ ਨੂੰ ਇਹ ਜਿਹੜੀ ਆਮ ਆਦਮੀ ਕਲੀਨਿਕ ਦੀ ਸਹੂਲਤ ਮਿਲ ਰਹੀ ਹੈ, ਕਿਉਂਕਿ ਸਾਡੇ ਪਿੰਡਾਂ ਵਿੱਚ ਕਿਤੇ ਵੀ ਕੋਈ ਡਾਕਟਰ, ਕਿਉਂਕਿ ਮੈਂ ਇਹਨਾਂ ਪਿੰਡਾਂ ਵਿੱਚ ਵਿਜ਼ਿਟ ਕਰਦਾ ਰਹਿੰਦਾ, ਕਿਤੇ ਵੀ ਕੋਈ ਡਾਕਟਰ ਦੀ ਸਹੂਲਤ ਨਹੀਂ। ਜਿਹੜੀ ਦਵਾਈ ਹੈ ਸਾਨੂੰ ਜਾਂ ਤਲਵਾੜੇ, ਹਾਜੀਪੁਰ ਜਾਂ ਦੂਰ ਦੂਰ ਲੈਣ ਜਾਣਾ ਪੈਂਦਾ। ਭੋਲ ਵਿੱਚ ਵੀ ਸਾਡੇ ਕੋਲ ਬਹੁਤਾ ਵਧੀਆ ਪ੍ਰਬੰਧ ਨਹੀਂ ਹੈ। ਤੇ ਇਹ ਆਮ ਆਦਮੀ ਕਲੀਨਿਕ ਜਿਹੜੇ ਪਿੰਡ-ਪਿੰਡ ਵਿੱਚ ਖੁੱਲ੍ਹ ਗਏ, ਹੁਣ ਬਜ਼ੁਰਗਾਂ ਨੂੰ ਜਾਂ ਮਾਤਾਵਾਂ ਭੈਣਾਂ ਨੂੰ ਕਦੀ ਵੀ ਕਿਤੇ ਦੂਰ ਨਹੀਂ ਜਾਣਾ ਪਏਗਾ। ਇੱਥੇ ਅਸੀਂ ਜਿਹੜੀਆਂ ਹੈਗੀਆਂ ਤਿਰਾਸੀ ਕਿਸਮ ਦੀਆਂ ਦਵਾਈਆਂ ਪ੍ਰੋਵਾਈਡ ਪੰਜਾਬ ਸਰਕਾਰ ਵੱਲੋਂ ਕਰਾਈਆਂ ਜਾ ਰਹੀਆਂ। ਚਾਲੀ ਤਰ੍ਹਾਂ ਦੇ ਟੈਸਟ ਨੇ ਜਿਹੜੇ ਪ੍ਰਾਈਵੇਟ ਲੈਬ ਤੋਂ, ਅਸੀਂ ਪ੍ਰਾਈਵੇਟ ਲੈਬੋਰਟਰੀਆਂ ਤੋਂ ਕਰਾਉਂਦੇ ਸੀ, ਉਹ ਪ੍ਰਾਈਵੇਟ ਲੈਬ ਹੀ ਤੁਹਾਨੂੰ ਕਰਕੇ ਦੇਵੇਗੀ, ਦੋ ਦਿਨ ਦੇ ਅੰਦਰ ਉਹਦੀ ਰਿਪੋਰਟ ਆਏਗੀ। ਇਹ ਸਭ ਸੰਭਵ ਸਾਡੇ ਐਮਐਲਏ ਸਾਹਿਬਾਨ ਦੇ ਮਿਹਨਤ ਸਦਕਾ ਹੋਇਆ। ਤੇ ਮੈਂ ਤੁਹਾਨੂੰ ਸਾਰੇ ਹੀ, ਕਿਉਂਕਿ ਮੈਂ ਇਹਨਾਂ ਪਿੰਡਾਂ ਨੂੰ ਆਪਣਾ ਪਰਿਵਾਰ ਹੀ ਮੰਨਦਾ, ਕਿਉਂਕਿ ਮੇਰਾ ਇਹਨਾਂ ਪਿੰਡਾਂ ਵਿੱਚ ਹੀ ਸ਼ੁਰੂ ਤੋਂ ਜਿਹੜਾ ਜੋਬ ਮੈਂ ਕੀਤੀ ਹੈ ਤੇ ਇੱਥੇ ਰਿਟਾਇਰ ਹੋ ਕੇ ਥੋੜ੍ਹੇ ਦਿਨਾਂ ਤੱਕ ਚਲੇ ਜਾਣਾ। ਪਰ ਤੁਹਾਨੂੰ ਜਿਹੜਾ ਇਹ ਜਿਹੜਾ ਸੁਗਾਤ ਮਿਲੀ ਹੈ ਆਮ ਆਦਮੀ ਕਲੀਨਿਕ ਦੀ, ਇਹ ਲਈ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਐਮਐਲਏ ਸਾਹਿਬ ਵੱਲੋਂ ਜਿਹੜੀ ਕੋਸ਼ਿਸ਼ ਹੈ ਬੀਬੀਐਮਬੀ ਨੂੰ ਡਿਵੈਲਪ ਕਰਨ ਦੀ, ਉਹ ਚਾਲੂ ਹੋ ਚੁੱਕੀ ਹੈ। ਇਹਨਾਂ ਨੇ ਸੀਐਮ ਸਾਹਿਬ ਨਾਲ ਵੀ ਗੱਲ ਕੀਤੀ ਹੈ ਤੇ ਬਹੁਤ ਹੀ ਜਲਦੀ ਤੁਹਾਡੇ ਏਰੀਏ ਜਿਹੜੀ ਟਰਸ਼ਰੀ ਸਹੂਲਤਾਂ ਵੀ ਸ਼ੁਰੂ ਹੋ ਜਾਣਗੀਆਂ। ਇਸ ਦੇ ਨਾਲ ਹੀ ਮੈਂ ਐਮਐਲਏ ਸਾਹਿਬ, ਪੂਰੀ ਪਾਰਟੀ ਦੇ ਜਿਹੜੇ ਸੀਨੀਅਰ ਨੇਤਾ ਨੇ, ਸਾਰੇ ਸਾਡੇ ਏਰੀਏ ਦੇ ਸੱਜਣ ਸੀਨੀਅਰ ਸਾਡੇ।
ਅੱਜ ਇਸ ਏਰੀਏ ਵਾਸਤੇ ਬਹੁਤ ਖੁਸ਼ੀ ਭਰਿਆ ਦਿਨ ਹੈਗਾ। ਅਸੀਂ ਰਜਵਾਲ ਦੇ ਵਿੱਚ ਨਵਾਂ ਜਿਹੜਾ ਮੁਹੱਲਾ ਕਲੀਨਿਕ ਅਸੀਂ ਚਾਲੂ ਕਰਨ ਜਾ ਰਹੇ ਹਾਂ। ਅੱਜ ਅਸੀਂ ਦੋ ਮੁਹੱਲਾ ਕਲੀਨਿਕ ਦੀ ਓਪਨਿੰਗ ਸੈਰੇਮਨੀ ਕਰਨੀ ਹੈ, ਇੱਕ ਰਜਵਾਲ ਤੇ ਸੈਕਿੰਡ ਜਿਹੜਾ ਰਾਮਗੜ੍ਹ ਸੀਕਰੀ ਹੈਗਾ। ਇਸ ਏਰੀਆ ਦੇ ਵਿੱਚ ਸਪੈਸ਼ਲੀ ਜਿਹੜਾ ਹਰ ਪਿੰਡ ਵਾਈਜ਼ ਜਿਹੜੀ ਸਰਕਾਰ ਦੀ ਪਾਲਿਸੀ ਹੈਗੀ ਆ, ਉੱਥੇ ਮੁਹੱਲਾ ਕਲੀਨਿਕ ਖੋਲ੍ਹਣ ਦੀ ਹੈਗੀ ਆ। ਸੋ ਅਸੀਂ ਇਸ ਕੜੀ ਦੇ ਵਿੱਚ ਅੱਜ ਰਜਵਾਲ ਦਾ ਜਿਹੜਾ ਉਦਘਾਟਨ ਕੀਤਾ ਹੈਗਾ। ਵਧੀਆ ਬਿਲਡਿੰਗ ਬਣ ਗਈ ਹੈ। ਸੇਵਾ ਕੇਂਦਰ ਨੂੰ ਅਪਗ੍ਰੇਡ ਕਰਕੇ ਅਸੀਂ ਇੱਥੇ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਹੈ, ਜਿਸ ਵਿੱਚ ਪੂਰੀ ਟੀਮ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਅਪਾਇੰਟ ਕੀਤੀ ਗਈ ਹੈ। ਮੈਡੀਕਲ ਅਫੀਸਰ ਨੇ, ਫਾਰਮਾਸਿਸਟ ਨੇ, ਕਲੀਨਿਕਲ ਅਸਿਸਟੈਂਟ ਨੇ। ਸੋ ਇਸ ਏਰੀਆ ਨੂੰ ਬਹੁਤ ਵੱਡੀ ਫੈਸਿਲਿਟੀ ਮਿਲਣ ਜਾ ਰਹੀ ਹੈ। ਸੋ ਮੈਂ ਸਰਕਾਰ ਦਾ ਧੰਨਵਾਦ ਕਰਦਾ ਹਾਂ ਕਿ ਇਸ ਏਰੀਆ ਨੂੰ ਉਹਨਾਂ ਨੇ ਮੁਹੱਲਾ ਕਲੀਨਿਕ ਪ੍ਰੋਵਾਈਡ ਕੀਤਾ ਹੈ। ਸੋ ਉਸ ਤੋਂ ਬਾਅਦ ਜਿਹੜਾ ਹੈਗਾ ਇੱਥੇ ਅਪਰੋਕਸੀਮੇਟ ਅਠੱਤੀ ਅਠੱਤੀ ਤਰ੍ਹਾਂ ਦੇ ਟੈਸਟ ਜਿਹੜੇ ਆ ਸਾਡੇ ਡਿਪਾਰਟਮੈਂਟ ਵੱਲੋਂ ਫ੍ਰੀ ਕੀਤੇ ਜਾਣਗੇ। ਅੱਸੀ ਤੋਂ ਵੱਧ ਤਰ੍ਹਾਂ ਦੀਆਂ ਦਵਾਈਆਂ ਅਸੀਂ ਮੁਹੱਈਆ ਕਰਵਾ ਰਹੇ ਹਾਂ। ਉਸ ਦੇ ਨਾਲ ਨਾਲ ਜਿਹੜਾ ਹੈਗਾ ਓਪੀਡੀ ਟਾਈਮਿੰਗ ਜਿਹੜੇ ਹੈਗੇ, ਓਪੀਡੀ ਵਰਕ ਇਹ ਕਰੇਗਾ ਨੌ ਤੋਂ ਤਿੰਨ ਸਰਦੀਆਂ 'ਚ ਤੇ ਗਰਮੀਆਂ ਦੇ ਵਿੱਚ ਅੱਠ ਤੋਂ ਦੋ। ਇਸ ਦੌਰਾਨ ਸਾਰੀ ਫੈਸਿਲਿਟੀ ਜਿਹੜੀ ਆ ਆਲੇ ਦੁਆਲੇ ਦੇ ਜਿੰਨੇ ਪਿੰਡ ਹੈਗੇ ਆ, ਅਪਰੋਕਸੀਮੇਟ ਪੋਲ ਤੋਂ ਲੈ ਕੇ ਤਲਵਾੜੇ ਤੱਕ ਦਾ ਜਿੰਨਾ ਸੈਂਟਰਲ ਏਰੀਆ ਹੈ, ਇਸ ਏਰੀਆ ਨੂੰ ਫੀਡ ਕਰੇਗਾ। ਸੋ ਇੱਕ ਬਹੁਤ ਵੱਡੀ ਉਪਰਾਲਾ, ਬਹੁਤ ਵੱਡਾ ਇੱਕ ਪ੍ਰੋਜੈਕਟ ਜਿਹੜਾ ਅਸੀਂ ਇਸ ਰਜਵਾਲ ਏਰੀਆ ਨੂੰ ਦੇਣ ਜਾ ਰਹੇ ਹਾਂ। ਮੈਂ ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਆਮ ਆਦਮੀ ਪਾਰਟੀ ਦਾ, ਸਰਕਾਰ ਦਾ ਬਹੁਤ ਧੰਨਵਾਦੀ ਹਾਂ ਵੀ ਇਸ ਗਰੀਬ ਏਰੀਏ ਨੂੰ ਇੱਕ ਇੱਕ ਜਿਹੜਾ ਮੁਹੱਲਾ ਕਲੀਨਿਕ ਇਹ ਪ੍ਰੋਵਾਈਡ ਕੀਤਾ ਗਿਆ ਹੈ।
ਠੀਕ ਹੈ ਡਾਕਟਰ ਸਾਹਿਬ, ਅੱਜ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਤੁਸੀਂ ਲੋਕਾਂ ਦੀ ਸੇਵਾ ਲਈ ਅੱਜ ਜੁਆਇਨਿੰਗ ਕੀਤੀ ਹੈ ਰਜਵਾਲ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਪਹਿਲੇ ਤਾਂ ਐਮ ਐਲ ਏ ਸਰ ਦਾ ਧੰਨਵਾਦ ਕਰਾਂਗੀ ਕਿ ਉਹਨਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ ਐਂਡ ਮੈਂ ਪੂਰੀ ਸ਼ਰਧਾ ਨਾਲ ਇਹ ਨਿਭਾਊਂਗੀ ਔਰ।
ਉਦਘਾਟਨ ਕੀਤਾ, ਕੀ ਕਹਿਣਾ ਚਾਹੋਗੇ?
ਅੱਜ ਪਿੰਡ ਰਜਵਾਲ ਬਲਾਕ ਤਲਵਾੜਾ ਦੇ ਵਿੱਚ ਆਮ ਆਦਮੀ ਕਲੀਨਿਕ ਦਾ ਜਿਹੜਾ ਉਦਘਾਟਨ ਕੀਤਾ ਹੈ ਔਰ ਇਸ ਆਮ ਆਦਮੀ ਕਲੀਨਿਕ ਦੇ ਉੱਤੇ ਤਕਰੀਬਨ ਪੱਚੀ ਲੱਖ ਦੀ ਲਾਗਤ ਜਿਹੜੀ ਆਈ ਹੈ ਔਰ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਇੱਥੇ ਸਾਰੇ ਟੈਸਟ ਜਿਹੜੇ ਆ ਅਠੱਤੀ ਤਰ੍ਹਾਂ ਦੇ ਟੈਸਟ ਜਿਹੜੇ ਬਿਲਕੁਲ ਮੁਫਤ ਦੇ ਵਿੱਚ ਹੋਣਗੇ। ਨਾਲ ਹੀ ਤਿਰਾਸੀ ਤਰ੍ਹਾਂ ਦੀਆਂ ਦਵਾਈਆਂ ਨੇ ਜਿਹੜੀਆਂ ਉਹ ਲੋਕਾਂ ਨੂੰ ਬਿਲਕੁਲ ਫ੍ਰੀ ਦੇ ਵਿੱਚ ਮਿਲਣਗੀਆਂ ਔਰ ਨਵੇਂ ਡਾਕਟਰ ਸਾਹਿਬ ਇੱਥੇ ਅਪਾਇੰਟ ਹੋਏ ਨੇ ਔਰ ਨਵਾਂ ਹੀ ਸਾਰਾ ਸਟਾਫ ਇੱਥੇ ਜਿਹੜਾ ਅਪਾਇੰਟ ਹੋਇਆ ਹੈ ਔਰ ਕੰਢੀ ਦੇ ਇਲਾਕੇ ਦੇ ਵਿੱਚ ਇਹ ਬਹੁਤ ਵੱਡੀ ਸਹੂਲਤ ਲੋਕਾਂ ਨੂੰ ਮਿਲਣੀ ਮਿਲੀ ਹੈ ਅੱਜ। ਔਰ ਨਾਲ ਹੀ ਜਿੱਥੇ ਮੈਂ ਧੰਨਵਾਦ ਕਰਦਾ ਸਾਰੀਆਂ ਇਹ ਪੰਚਾਇਤਾਂ ਦਾ, ਇਲਾਕੇ ਦੇ ਮੋਹਤਬਰਾਂ ਦਾ, ਸਾਡੀ ਆਮ ਆਦਮੀ ਪਾਰਟੀ ਦੀ ਟੀਮ ਦਾ, ਉੱਥੇ ਧੰਨਵਾਦ ਕਰਦਾ ਮਾਣਯੋਗ ਐਸਐਮਓ ਸਾਹਿਬ ਦਾ, ਉਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਇਸ ਕੰਮ ਨੂੰ ਕਰਾਉਣ ਦੇ ਵਿੱਚ ਆਪਣਾ ਪੂਰਾ ਸਰਕਾਰ ਦਾ ਜਿੱਥੇ ਸਹਿਯੋਗ ਦਿੱਤਾ ਹੈ। ਔਰ ਮੈਂ ਸਾਰੇ ਲੋਕਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇੱਕ ਚੰਗੀ ਚੀਜ਼ ਆਪਣੇ ਇਲਾਕੇ ਦੇ ਵਿੱਚ ਬਣ ਕੇ ਤਿਆਰ ਹੋਈ ਹੈ।
ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਮੁਹੱਲਾ ਕਲੀਨਿਕ ਨੂੰ ਲੈ ਕੇ?
ਜਿਹੜਾ ਸਾਡਾ ਕੰਢੀ ਦਾ ਇਲਾਕਾ ਹੈ, ਇਹਦੇ ਵਿੱਚ ਹੈਲਥ ਸਿਸਟਮ ਨੂੰ ਠੀਕ ਕਰਨ ਵਾਸਤੇ ਸਾਡੀ ਸਰਕਾਰ ਕੰਮ ਕਰ ਰਹੀ ਹੈ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਲੋਕਾਂ ਨੂੰ ਮੁਸ਼ਕਲ ਆ ਰਹੀ ਸੀਗੀ ਵੀ ਕੋਈ ਵੀ ਇੱਥੇ ਹੈਲਥ ਵਾਸਤੇ ਕੋਈ ਵੀ ਹਸਪੀਟਲ ਨਹੀਂ ਗਾ, ਕੋਈ ਵੀ ਇੱਥੇ ਡਿਸਪੈਂਸਰੀ ਕੰਮ ਦੀ ਨਹੀਂ ਸੀਗੀ। ਸੋ ਸਾਡੀ ਸਰਕਾਰ ਨੇ ਇਹ ਪਹਿਲ ਕਦਮੀ ਕੀਤੀ ਹੈ ਕਿ ਨਵੇਂ ਜਿਹੜੇ ਆਮ ਆਦਮੀ ਕਲੀਨਿਕ ਆ ਖੋਲ੍ਹੇ ਜਾਣ। ਅੱਜ ਸਾਡੇ ਕੰਢੀ ਦੇ ਇਲਾਕੇ ਵਿੱਚ ਹੀ ਇਸੇ ਫੇਸ ਦੇ ਵਿੱਚ ਸੱਤ ਆਮ ਆਦਮੀ ਕਲੀਨਿਕ ਜਿਹੜੇ ਖੁੱਲ੍ਹੇ, ਉਹਦੇ 'ਚ ਛੇ ਸਾਡੇ ਕੰਢੀ ਇਲਾਕੇ 'ਚ ਖੁੱਲ੍ਹੇ। ਸੋ ਬਹੁਤ ਵੱਡੀ ਗੱਲ, ਲੋਕਾਂ 'ਚ ਖੁਸ਼ੀ ਦੀ ਲਹਿਰ ਹੈ ਕਿ ਘੱਟੋ ਘੱਟ ਕੋਈ ਸਰਕਾਰ ਤਾਂ ਆਈ ਹੈ ਜਿਹਨੇ ਸਾਡੀ ਹੈਲਥ ਨੂੰ, ਹੈਲਥ ਬਾਰੇ ਸੋਚਿਆ ਹੈ। ਹੈਲਥ ਜਿੱਥੇ ਕੋਈ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ, ਉਹ ਇੱਥੇ ਸੋਲਵ ਹੋਣ ਕਰਨਗੇ।
ਸਰ, ਐਮਪੀ ਦੇ ਇਲੈਕਸ਼ਨ ਆ ਰਹੇ, ਉਹਨਾਂ ਬਾਰੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਮੈਂ ਇੱਥੇ ਪਹਿਲਾਂ ਵੀ ਅਪੀਲ ਕੀਤੀ ਹੈ ਕਿ ਐਮਪੀ ਇਲੈਕਸ਼ਨ ਦੇ ਵਿੱਚ ਵੋਟ ਸੋਚ ਸਮਝ ਕੇ ਪਾਈ ਜਾਵੇ, ਉਹਨਾਂ ਲੋਕਾਂ ਨੂੰ ਵੋਟ ਪਾਈ ਜਾਵੇ ਜਿਹੜੇ ਤੁਹਾਡੇ ਆਪਣੇ ਨੇ, ਜਿਹੜੀ ਸਰਕਾਰ ਨੇ ਤੁਹਾਡੇ ਕੰਮ ਕੀਤੇ ਨੇ, ਜਾਂ ਉਹਨਾਂ ਲੋਕਾਂ ਨੂੰ ਨਾ ਪਾਈ ਜਾਵੇ ਜਿਹੜੇ ਲੋਕ ਪੰਜ ਪੰਜ ਦਸ ਦਸ ਸਾਲ ਹੋ ਗਏ ਜਿੱਤਦਿਆਂ ਨੂੰ, ਪਰ ਤੁਹਾਡੇ ਇਲਾਕੇ ਦੇ ਵਿੱਚ ਕਦੀ ਵੜੇ ਨਹੀਂ, ਤੁਹਾਡੇ ਇਲਾਕੇ ਦੀ ਕਦੀ ਗੱਲ ਨਹੀਂ ਕੀਤੀ ਲੋਕ ਸਭਾ ਦੇ ਵਿੱਚ, ਤੁਹਾਡੇ ਇਲਾਕੇ ਦੇ ਜਿਹੜੇ ਮੁੱਦੇ ਨੇ ਉਹ ਕਦੀ ਲੋਕ ਸਭਾ ਦੇ ਵਿੱਚ ਉਠਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਲੋਕ ਦੁਖੀ ਬਹੁਤ ਹੈ ਇਹਨਾਂ ਤੋਂ ਔਰ ਮੈਨੂੰ ਲੱਗਦਾ ਕਿ ਲੋਕ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਇਸ ਵਾਰ ਫਤਵਾ ਦੇਣਗੇ।
ਧੰਨਵਾਦ।